ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗੀ ਮੱਝ ਲੈ ਕੇ ਪਹੁੰਚਿਆ ਹੋਇਆ ਬਾਈ ਮੰਡੀ ਮੌੜ ਤੇ। 11 ਫਰਵਰੀ 2026 ਦੀ ਲੱਗੀ ਹੋਈ ਹੈ ਬਾਈ ਜੀ। ਜਾਣਕਾਰੀ ਲੈ ਲੈਂਦੇ ਭਰਾ ਤੋਂ ਆਪਾਂ। ਅਡਰ ਕੁਆਲਟੀਆਂ, ਲੇਵਾ ਥੱਲੇ ਲੱਗਦਾ ਜਾਂਦਾ। ਵੱਡੀ ਮੰਡੀ ਹੈ ਇਹ। ਬਾਕੀ ਜਾਣਕਾਰੀ ਆਪਾਂ ਲੈ ਲੈਂਦੇ ਆ ਬਾਈ ਤੋਂ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਵੀਰੇ, ਵਧੀਆ।
ਕਿਹੜੇ ਪਿੰਡੋਂ ਆਏ ਆ?
ਪਿੰਡ ਸਾਡਾ ਹੈਗਾ ਸੁਲਤਾਨਪੁਰ।
ਸੁਲਤਾਨਪੁਰ ਉਧਰ ਇੱਕ ਤਾਂ?
ਨਹੀਂ, ਆਹ ਦੇ ਰੰਗੀਆਂ ਦੇ ਨਾਲ ਹੀ।
ਕਿਹੜੇ ਜ਼ਿਲ੍ਹੇ 'ਚ ਆ ਜਾਂਦਾ ਇਹ?
ਆਹ ਦੇ ਆਪਣੇ ਸੰਗਰੂਰ।
ਸੰਗਰੂਰ 'ਚ। ਕਿਹੜੇ ਸੂਏ ਸੂਈ ਮੱਝ ਆਪਣੀ ਇਹ?
ਇਹ ਦੂਜੇ ਸੂਏ ਹੈ।
ਕਿੰਨਾ ਕੁ ਦੁੱਧ ਕੱਢੂ ਐਤਕੀ?
15 ਲੀਟਰ ਹੈ ਜੀ।
ਕੀ ਰੇਟ ਕਰਤਾ ਭਰਾ ਇਹਦਾ?
ਇਹਦਾ 1.5 ਲੱਖ ਮੰਗਦੇ ਨੇ।
ਮਾਣ ਤਾਨ ਕਰ ਦਿਆਂਗੇ ਵਿੱਚੋਂ?
ਪੂਰਾ ਵੀਰੇ।
ਨੰਬਰ ਬੋਲ ਦਿਆ ਉਹਦਾ।
98772 14114।
ਧੰਨਵਾਦ ਬਾਈ, ਬਹੁਤ ਚੰਗੀ ਮੱਝ ਆ ਭਰਾ ਦੀ, ਬਹੁਤ ਵਧੀਆ। ਕੱਲੇ ਕੱਲੇ ਥਣ ਪਏ ਆ ਤੇ ਗੱਲਬਾਤ ਤੁਸੀਂ ਬਾਈ ਨਾਲ ਕਰ ਸਕਦੇ ਹੋ। ਸੌਦਾ ਹੋ ਗਿਆ, ਇੱਧਰ ਧਾਰਾਂ ਵੱਜੀ ਜਾਂਦੀਆਂ, ਦੇਖ ਲਓ। ਐ ਹੁੰਦੇ ਆ ਸੌਦੇ ਲਾਏ ਬਾਈ ਜੀ। ਚੈੱਕ ਪਾਸ ਹੋਈ ਜਾਂਦੀ ਹੈ ਮੱਝ। ਫੁੱਲ ਮੰਡੀ ਭਰੀ ਹੋਈ ਆ। ਹਾਂ ਯਾਰ, ਇੱਧਰ ਦੇਖ। ਦਿਖਾ ਦਿੰਨੇ ਆ ਤੁਰ ਫਿਰ ਕੇ ਮੇਲਾ ਤੁਹਾਨੂੰ। ਆਹ ਵੀ ਸੌਦਾ ਹੋ ਜਾਂਦਾ, ਇੱਧਰ ਦੇਖ ਲਓ।
15 ਦਾ ਲੈ ਇਹਦਾ, 15 ਦਾ ਸੁਣਨ ਦੇ ਰਹਿੰਦੇ ਨੇ ਬਾਈ ਇਹਦੇ। 5-4 ਦਿਨ ਉੱਤੇ ਰਹਿੰਦੇ।
ਆਪਣੀ ਮੱਝ ਇਹ? ਤੋਰੇਗਾ ਮਾੜੀ ਜੀ, ਤੋਰੀਂ।
ਇੱਧਰ ਤੋਰ ਲੈ ਇੱਧਰ। ਚੰਗੀ ਮੱਝ ਦਿਖਾ ਦਿੰਨੇ ਆ ਬਾਈ ਜੀ ਤੁਹਾਨੂੰ। ਕੱਦ ਕੁੱਦ ਬਹੁਤ ਵਧੀਆ। ਮੋੜ ਲਿਆ ਵੀਰੇ, ਕੀ ਜਾਣਕਾਰੀ ਬਾਈ ਤੋਂ ਲੈ ਲੈਨੇ ਆ। ਥਣਲੇ ਵੀ ਬਿਲਕੁਲ ਸਾਫ਼ ਆ, ਪਿੱਠ ਪੂੜੇ ਦੀ ਚੰਗੀ ਆ। ਬਾਕੀ ਗੱਲ ਆਪਾਂ ਭਰਾ ਨਾਲ ਕਰ ਲੈਨੇ ਆ।
ਹੋਰ ਤੋਰ
ਬਸ ਹੋਰ ਗੱਲ ਕਰ ਲਓ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ।
ਕਿਹੜੇ ਪਿੰਡੋਂ ਆਏ ਆ?
ਟਪਾਲੀ ਤੋਂ ਜੀ।
ਢਵਾਲੀ ਤੋਂ, ਜ਼ਿਲ੍ਹਾ ਬਠਿੰਡਾ ਹੀ।
ਹਾਂਜੀ।
ਕਿਹੜੇ ਸੂਈ ਸੂਈ ਮੱਝ ਆਪਣੀ ਇਹ?
ਤੀਜਾ ਸੂਆ।
ਤੀਜਾ ਸੂਆ। ਕਿੰਨਾ ਕੁ ਦੁੱਧ ਪਾ ਦੂ ਜੀ ਐਤਕੀ?
ਦੁੱਧ ਦੇ ਦੂ 15 ਕਿਲੋ।
15 ਕਿਲੋ ਦੇ ਦੂ। ਤੇ ਕੀ ਰੇਟ ਕਰਤਾ?
180।
ਮਾਨਤਾਨ ਕਰ ਦਿਆਂਗੇ ਵਿੱਚੋਂ ਹੈ।
ਹਾਂਜੀ।
ਤੇ ਨੰਬਰ ਬੋਲ ਦਿਓ ਆਪਣਾ।
ਨੰਬਰ 9814477482।
ਧੰਨਵਾਦ ਬਾਈ, ਮਿਹਰਬਾਨੀ। ਇੱਕ ਹੀ ਮੱਝ ਆਪਣੀ ਇਹ?
ਨਾ, ਦੋ ਹੈ ਜੀ।
ਤੇ ਇਹਦਾ ਪਰਲੀ ਰੇਟ ਕੀ ਕਰਤਾ?
ਇੱਕ ਤੀਹ।
1.30। ਸੂਣ ਵਾਲੀ ਆ?
ਹਾਂਜੀ।
ਕਿਹੜੇ ਸੂਏ?
ਇਹ ਚੌਥੇ ਸੂਏ।
ਚੌਥੇ ਸੂਏ ਸੂਣ ਵਾਲੀ ਆ, ਪੂਛ ਤੋਂ ਲੰਡੀ ਆ ਬਾਈ ਜੀ।
ਇੱਕ ਤੀਹ।
ਬਾਕੀ ਕੋਈ ਵੀ ਸੌਦਾ ਕਰਨਾ, ਤਸੱਲੀ ਆਪਣੀ ਆਪ ਕਰਨੀ ਆ।
ਕਿਹੜੇ ਪਿੰਡ ਤੋਂ ਆਏ ਜੀ? ਮਾਲੂ ਤੋਂ ਆਏ ਜੀ। ਜ਼ਿਲ੍ਹਾ ਕਿਹੜਾ ਜੀ ਤੁਹਾਡਾ? ਬਠਿੰਡਾ ਜੀ।
ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਲਾਈ ਜਾਂਦਾ ਤੇਲ ਬਾਈ। ਆਪਣੀ ਮੱਝ ਆ ਭਰਾਈ ਬਾਈ ਜੀ?
ਹਾਂਜੀ ਵੀਰ ਜੀ, ਹਾਂਜੀ।
ਕਿਹੜੇ ਸੂਏ ਸੂਈ ਆ?
ਸੂਆ ਦੂਜਾ ਜੀ।
ਦੂਜਾ ਸੂਆ ਸੂਈ ਹੋਈ ਆ। ਕੀ ਰੇਟ ਕਰਤਾ ਜੀ? 3 ਲੱਖ ਰੇਟ ਆ। ਦੂਜਾ ਸੂਆ ਸੂਈ ਹੋਈ ਆ। ਚੰਗੀ ਟੌਪ ਦਾ ਨਗੀਨੇ ਕਹਿ ਸਕਦੇ ਆ। ਬਹੁਤ ਵਧੀਆ ਮੱਝ ਆ ਭਰਾ ਦੀ। ਸਿੰਗਾਂ ਦੀ ਵੀ ਕੁੰਡੀ ਆ, ਸੋਹਣੀ ਆ। ਫੁੱਲ ਮੰਡੀ ਭਰੀ ਹੋਈ ਆ ਬਾਈ ਜੀ। 11 ਫਰਵਰੀ 2026 ਦੀ ਲੱਗੀ ਹੋਈ ਆ। ਆਹ ਦੇਖ ਲਓ, ਸੌਦੇ ਹੋਈ ਜਾਂਦੇ ਲੈਬ। ਐਂ ਸੌਦੇ ਹੁੰਦੇ ਇੱਥੇ।
ਤੇਰੀ ਗਾਂਡ ਮਾ ਖਾ ਜਾਊਂਗੀ ਜਦ ਮੈਂ ਲੈ ਕੇ ਆ ਰਿਹਾ।
ਥੋੜੀ ਹੋ।
ਠੀਕ ਹੈ, ਠੀਕ ਆ।
ਬੂਰੀ ਹੋਰ ਖੜੀ ਹੈ ਛੋਟੀ ਜਿਹੀ ਇੱਕ। ਆਪਣੀ ਹੈ ਬੂਰੀ? ਕੀ ਰੇਟ ਕਰਤਾ?
1.30 ਹੈ ਜੀ।
1.30। ਕਿਹੜੇ ਸੂਏ ਸੂਈ ਆ?
ਪਹਿਲੇ ਸੂਏ ਜੀ।
ਪਹਿਲੇ ਸੂਏ ਸੂਈ ਹੋਈ ਮੱਝ ਆ ਬਾਈ ਦੀ। ਆ ਬੱਚਾ ਨਾਲ?
ਹਾਂਜੀ।
ਕੱਟਾ ਕੱਟੀ ਆ ਇਹ?
ਕੱਟਾ ਜੀ, ਕੱਟਾ।
ਕੱਟਾ ਮਗਰ ਆ। ਪਹਿਲੇ ਸੂਏ ਸੂਈ ਹੋਈ, 1.30?
1.30।
1.30 ਰੇਟ ਕਰਦਾ ਭਰਾ। ਥਣਾਂ ਦਾ ਗੈਪ ਗੂਪ ਬਹੁਤ ਆ।
ਤੋਰੀਏ?
ਤੋਰ ਦੇ, ਤੋਰਨੀ ਤਾਂ ਕੋਈ। ਠੀਕ ਆ ਮੱਝ ਯਾਰ, ਕੱਦ ਤਾਂ ਛੋਟਾ ਹੀ ਆ। ਮੋੜ ਲਿਆ ਬਾਈ ਬਸ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਵੀਰੇ 25 ਕੁ ਦਿਨ ਹੋ ਗਏ ਯਾਰ।
25 ਹੋ ਗਏ। ਹੁਣ ਕਿੰਨਾ ਦੁੱਧ ਆ?
ਦੁੱਧ ਇਸ ਵੇਲੇ ਹੁਣ 11 ਲੀਟਰ ਤਿਆਰ ਆ ਜੀ।
11 ਲੀਟਰ। ਨੰਬਰ ਬੋਲ ਦੇ ਫਿਰ ਆਪਦਾ।
ਨੰਬਰ ਹੈ 99146 ਜੀ, 80665।
ਕਿਹੜੇ ਪਿੰਡੋਂ ਆਇਆ?
ਝਲੂਰ ਆ ਜੀ ਪਿੰਡ।
ਇਹ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਇਹੀ ਆਪਣੀ ਇੱਕੀ ਸੀ?
ਹਾਂਜੀ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ।
ਉਹ ਇੱਧਰ ਗਿਆ ਗਾ ਓਏ।
ਆਪਣੀ ਆ ਮੱਝ ਬਾਈ ਆਹ? ਕਿਹੜੇ ਸੂਏ ਸੂਈ ਆ?
ਇਹ ਜੀ ਤੀਜੇ ਆ।
ਤੀਜੇ ਸੂਏ ਸੂਈ ਹੋਈ ਆ ਮੱਝ, ਡਬਲ ਆ ਬਾਈ ਦੀ। ਕੀ ਰੇਟ ਕਰਤਾ ਜੀ?
ਇਹਦਾ ਜੀ 260।
260 ਰੇਟ ਕਰਦਾ ਭਰਾ। ਕਿੰਨਾ ਕੁ ਦੁੱਧ ਕੱਢ ਦੂ?
18 ਲੀਟਰ।
18-18 ਲੀਟਰ ਦੁੱਧ ਕੱਢ ਦੂ ਬਾਈ ਕਹਿੰਦਾ। ਕੱਦ ਕੁੱਦ ਬਹੁਤ ਵਧੀਆ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।